ਇਸ ਵੇਲੇ ਸਾਡੇ ਪੰਜਾਬ ਤੇ ਕੀ ਮੁਸੀਬਤ ਪਈ ਆ। ਸਾਡਾ ਪੰਜਾਬ ਇਸ ਟਾਈਮ ਜ਼ਖਮੀ ਆ, ਪਰ ਹਾਰਿਆ ਨਹੀਂ। ਅਸੀਂ ਸਾਈਂ ਮੀਆਂ ਮੀਰ ਫਾਊਂਡੇਸ਼ਨ ਵੱਲੋਂ ਜਿੰਨਾ ਵੀ ਹੋ ਸਕਦਾ ਹੈ, ਅਸੀਂ ਹਰ ਪੀੜਤਾਂ ਦੀ ਸੇਵਾ ਕਰਨੇ ਆ। ਅੱਜ ਸਾਡੇ ਨਾਲ ਸਾਡੀ ਧੀ ਡਾਕਟਰ ਸਾਹਿਬ ਮਨਦੀਪ, ਇਹ ਵੀ ਸਾਡੇ ਨਾਲ ਆਏ ਨੇ ਤੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਤੇ ਬੀਬੀਆਂ ਦੀ ਜੋ ਪ੍ਰੋਬਲਮ ਹੈ ਉਹ ਸੁਣਨੀ ਆ, ਉਹਨਾਂ ਨੂੰ ਮੈਡੀਸਨ ਦੇਣੀ ਆ। ਹੋਰ ਵੀ ਜੇ ਕਿਸੇ ਚੀਜ਼ ਦੀ ਕੋਈ ਦਿੱਕਤ ਹੋਵੇਗੀ, ਉਹ ਵੀ ਅਸੀਂ ਉਹਨਾਂ ਦੀ ਸੁਣ ਕੇ ਤੇ ਉਹਨਾਂ ਦੇ ਨਾਲ ਅਸੀਂ ਰਾਬਤਾ ਰੱਖਣਾ ਹੈ। ਜਦੋਂ ਵੀ ਲੋੜ ਪਵੇਗੀ, ਅਸੀਂ ਉਹਨਾਂ ਤੱਕ ਪਹੁੰਚਾਂਗੇ। ਤੇ ਪਰਮਾਤਮਾ ਇਸੇ ਤਰ੍ਹਾਂ ਹੀ ਸਾਡੀ ਸਾਈਂ ਮੀਆਂ ਮੀਰ ਫਾਊਂਡੇਸ਼ਨ ਨੂੰ ਹਿੰਮਤ ਬਖਸ਼ੇ ਤੇ ਬਲ ਬਖਸ਼ੇ ਤੇ ਅਸੀਂ ਸੇਵਾ ਕਰਦੇ ਰਹੀਏ। ਪਰਮਾਤਮਾ ਨੇ ਸਾਨੂੰ ਮਨੁੱਖ ਬਣਾਇਆ, ਮਨੁੱਖ ਬਣਾ ਕੇ ਇੱਥੇ ਭੇਜਿਆ ਹੈ, ਪਰ ਉਹਨੇ ਇਹ ਆਖਿਆ ਵੀ ਮਨੁੱਖ ਜਿਹੜਾ ਮਨੁੱਖ ਦੀ ਸੇਵਾ ਕਰੇ ਤੇ ਪਰਮਾਤਮਾ ਕਿਰਪਾ ਕਰੇ, ਸਾਡੀ ਫਾਊਂਡੇਸ਼ਨ ਨੂੰ ਹਿੰਮਤ ਬਖਸ਼ੇ। ਅਸੀਂ ਇਸ ਤਰ੍ਹਾਂ ਹੀ ਹੜ੍ਹ ਪੀੜਤਾਂ ਦੀ ਜੋ ਵੀ ਇੱਕ ਮੁਸੀਬਤ ਆਵੇ, ਕਿਤੇ ਵੀ ਆਵੇ, ਅਸੀਂ ਹਾਜ਼ਰ ਹੋਈਏ। ਤੇ ਅਸੀਂ ਹੁਣ ਹਨੇਰਾ ਹੋ ਗਿਆ ਹੈ, ਅਸੀਂ ਹੁਣ ਪਿੰਡਾਂ ਤੱਕ ਜਾ ਰਹੇ ਹਾਂ ਤੇ ਮੈਡੀਸਨ ਦੇ ਰਹੇ ਹਾਂ। ਤੇ ਹੁਣ ਸਾਡੀ ਬੀਬੀ ਧੀ ਡਾਕਟਰ ਸਾਹਿਬ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ।
ਉਹ ਰੁਕ ਦੇਖੋ।